ਲਓ ਜੀ, ਆਪਾਂ ਨਵੇਂ ਸਾਲ 'ਚ ਦਾਖਲ ਹੋ ਗਏ ਹਾਂ, ਬਲਕਿ ਅੱਜ ਤਾਂ ਦੋ ਜਨਵਰੀ ਹੈ, ਯਾਨੀ ਇੱਕ ਦਿਨ ਅੱਗੇ ਲੰਘ ਆਏ ਹਾਂ। ਤੀਹ ਜਨਵਰੀ ਉੱਨੀ ਸੌ ਅਠਤਾਲੀ ਨੂੰ ਮਹਾਤਮਾ ਗਾਂਧੀ ਦੀ ਹੱਤਿਆ ਹੋਈ ਸੀ। ਇਸ ਹਿਸਾਬ ਨਾਲ ਉਹਨਾਂ ਨੂੰ ਕਈ ਦਹਾਕੇ ਬੀਤ ਚੁੱਕੇ ਨੇ ਮਰਿਆ ਹੋਇਆਂ ਨੂੰ। ਫਿਰ ਵੀ ਪਤਾ ਨਹੀਂ ਕੀ ਗੱਲ ਹੈ ਉਸ ਮਰ ਚੁੱਕੇ ਮਹਾਤਮਾ 'ਚ ਕਿ ਉਸ ਨੂੰ ਅੱਜ ਵੀ ਮਾਰਿਆ ਜਾ ਰਿਹਾ ਹੈ ਹਰ ਗਲੀ, ਹਰ ਚੌਕ ਵਿੱਚ। ਪਤਾ ਨਹੀਂ ਉਸ ਕੋਲੋਂ ਕੀ ਡਰ ਹੈ ਮੌਜੂਦਾ ਨਿਜ਼ਾਮ ਨੂੰ ਕਿ ਉਹ ਆਪਣੇ ਗੁਰਗੇ ਗਾਂਧੀ ਪਿੱਛੇ ਲਾਈ ਰੱਖਦਾ ਹੈ। ਸ਼ਾਇਦ ਇਸ ਗੱਲ ਨੂੰ ਉਹ ਸਮਝ ਗਏ ਨੇ ਕਿ ਗਾਂਧੀ ਮਰੇਗਾ ਨਹੀਂ। ਹਥਿਆਰਾਂ, ਰਿਵਾਲਵਰ, ਰਫਲਾਂ, ਲਾਠੀ, ਡੰਡਾ, ਚਾਕੂ, ਮਸ਼ੀਨ ਗਨਾਂ ਦੀ ਲਿਮਿਟੇਸ਼ਨ ਸਮਝ ਆਉਂਦੀ ਹੈ ਉਹਨਾਂ ਨੂੰ, ਪਰ ਉਹਨਾਂ ਦੀ ਮਜਬੂਰੀ ਇਹ ਹੈ ਕਿ ਉਹਨਾਂ ਕੋਲ ਇਹੀ ਹਥਿਆਰ ਹਨ। ਹਾਲਾਂਕਿ ਗਾਂਧੀ ਦਾ ਅਸਰ ਇਹ ਹੈ, ਇਸ ਦੇਸ਼ ਵਿੱਚ ਮਜਬੂਰੀ ਤੱਕ ਦਾ ਨਾਮ ਮਹਾਤਮਾ ਗਾਂਧੀ ਰੱਖ ਦਿੱਤਾ ਗਿਆ ਹੈ। ਜੇਕਰ ਉਹ ਗਾਂਧੀ ਨੂੰ ਮਾਰਨਾ ਵੀ ਚਾਹੁੰਦੇ ਹਨ ਤਾਂ ਉਹਨਾਂ ਨੂੰ ਉਸ ਤੋਂ ਵੱਧ ਕੋਈ ਉੱਚੀ ਸੁੱਚੀ ਸ਼ਖਸੀਅਤ ਖੜ੍ਹੀ ਕਰਨੀ ਪਵੇਗੀ। ਝੂਠ ਤੋਂ ਬਿਨਾਂ ਅਤੇ ਸੁਚੱਜੇ ਰਸਤੇ ਤੇ ਚੱਲਣ ਵਾਲੀ ਕੋਈ ਗਾਂਧੀ ਤੋਂ ਵੱਧ ਮਾਰਕੇ ਵਾਲੀ ਗੱਲ ਦੁਨੀਆ ਅੱਗੇ ਪੇਸ਼ ਕਰਨੀ ਪਏਗੀ, ਜੋ ਕਿ ਉਹਨਾਂ ਦੇ ਵੱਸ ਦੀ ਗੱਲ ਨਹੀਂ। ਉਹ ਤਾਂ ਆਪਣੇ ਹੀਰੋ ਸਾਵਰਕਰ ਦੀਆਂ ਮਾਫੀਆਂ ਨੂੰ ਵੀ ਗਾਂਧੀ ਦੀ ਸਲਾਹ ਤੇ ਲਈਆਂ ਗਈਆਂ ਕਹਿ ਕੇ ਸਾਵਰਕਰ ਨੂੰ ਸਹੀ ਠਹਿਰਾਉਣ ਦੀ ਕੋਸ਼ਿਸ਼ ਕਰਦੇ ਨੇ। ਅਰਥਾਤ ਸਾਵਰਕਰ ਨੂੰ ਵੀ ਗਾਂਧੀ ਦਾ ਹੀ ਸਹਾਰਾ ਹੈ। ਸ਼ਾਇਦ ਇਹ ਉਹਨਾਂ ਦੀ ਮਜਬੂਰੀ ਹੀ ਹੋਵੇ ਕਿ ਸਾਵਰਕਰ ਨੂੰ ਜਿਉਂਦਾ ਰੱਖਣ ਲਈ ਹੀ ਸਹੀ, ਉਹਨਾਂ ਨੂੰ ਗਾਂਧੀ ਨੂੰ ਮਾਰ ਕੇ ਵੀ ਜਿਉਂਦਾ ਰੱਖਣਾ ਪੈ ਰਿਹਾ ਹੈ। ਸੋ ਫੇਰ ਗੱਲ ਉੱਥੇ ਹੀ, ਮਜਬੂਰੀ ਦਾ ਨਾਂ ਮਹਾਤਮਾ ਗਾਂਧੀ।